ਸ਼੍ਰੀ ਗੁਰੂ ਗ੍ਰੰਥ ਸਾਹਿਬ ਬੇਅਦਬੀ ਮਾਮਲੇ 'ਚ ਦੋ ਸਕੇ ਭਰਾਵਾਂ ਨੂੰ ਗ੍ਰਿਫਤਾਰ ਕੀਤਾ ਗਿਆ, ਰੁਪਿੰਦਰ ਸਿੰਘ ਤੇ ਜਸਵਿੰਦਰ ਸਿੰਘ। ਹਾਲਾਂਕਿ ਦੋਨਾਂ ਭਰਾਵਾਂ ਨੂੰ ਸਿੱਖ ਜਥੇਬੰਦੀਆਂ ਤੇ ਉਹਨਾਂ ਦਾ ਪਰਿਵਾਰ ਬੇਕਸੂਰ ਦੱਸ ਰਿਹਾ, ਉਸ ਦੇ ਲਈ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ। ਰੁਪਿੰਦਰ ਸਿੰਘ ਤੇ ਜਸਵਿੰਦਰ ਸਿੰਘ ਦੇ ਫਾਦਰ ਦਰਸ਼ਨ ਸਿੰਘ ਸਾਡੇ ਨਾਲ ਨੇ। ਦਰਸ਼ਨ ਸਿੰਘ ਜੀ, ਲਗਾਤਾਰ ਦਾਅਵਾ ਕਰ ਰਹੇ ਹੋ ਤੁਸੀਂ, ਦਾਅਵਾ ਕਰ ਰਹੇ ਹੋ ਕਿ ਤੁਹਾਡੇ ਬੱਚੇ ਬੇਕਸੂਰ ਨੇ, ਆਖਿਰ ਪੁਲਿਸ ਨੇ ਫਿਰ ਉਹਨਾਂ ਤੇ ਪਰਚਾ ਦਰਜ ਕਿਵੇਂ ਕੀਤਾ?
ਹਾਂਜੀ, ਦੇਖੋ ਜੀ, ਜਿਸ ਦਿਨ ਪਹਿਲੀ ਜੂਨ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਦੋਂ ਗੁੰਮ ਹੋਏ ਹੈ, ਇਹਨਾਂ ਨੂੰ ਪਤਾ ਲੱਗਿਆ, ਤਾਂ ਉਸ ਦਿਨ ਤੋਂ ਹੀ ਇਹ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਸਰੂਪ ਚੋਰੀ ਹੋਏ ਸੀ, ਉਹਨੂੰ ਲੱਭਣ ਵਿੱਚ ਰੁੱਝੇ ਹੋਏ ਸੀ ਤੇ ਨਾਲ ਸਾਰਾ ਜਿਹੜਾ ਸੰਸਾਰ ਯਾਨੀ ਹੋਰ ਭਾਈਚਾਰਾ ਵੀ ਨਾਲ ਇਕੱਠੇ ਸੀਗੇ ਜੀ। ਤੇ ਇਸ ਕਰਕੇ ਇਹ ਉਸ ਦਿਨ ਤੋਂ ਹੀ ਜਿਹੜੀ ਐਕਟੀਵਿਟੀ ਸੀ ਉਹ ਸਰਕਾਰ ਦੀ ਨਜ਼ਰਾਂ ਵਿੱਚ ਸੀ। ਧਰਨਿਆਂ ਉੱਤੇ ਵੀ ਇਸ ਨੇ, ਰੁਪਿੰਦਰ ਸਿੰਘ ਨੇ ਵੱਧ ਚੜ੍ਹ ਕੇ ਲੋਕਾਂ ਨੂੰ ਇਕੱਠਾ ਕੀਤਾ, ਜਿੰਨਾ ਹੋ ਸਕਿਆ ਵੱਧ ਤੋਂ ਵੱਧ ਯਾਨੀ ਕਿ ਯੋਗਦਾਨ ਪਾਇਆ। ਇਹ ਇਸ ਕਰਕੇ ਵੀ ਇਹ ਮਤਲਬ ਜਿਹੜਾ ਹੈ ਪੁਲਿਸ ਦੀ ਨਿਗਾਹ ਵਿੱਚ ਸੀ। ਤੇ ਬਾਅਦ ਵਿੱਚ ਜਦੋਂ ਪੁਲਿਸ ਨੇ ਡਾਂਗਾ ਵਰਾਈਆਂ, ਚੌਦਾਂ ਤਰੀਕ ਨੂੰ ਲਾਠੀਚਾਰਜ ਕੀਤਾ ਹੈਗਾ ਕੋਟਕਪੂਰੇ ਵਿਖੇ, ਉਦੋਂ ਉਸ ਵਕਤ ਇਹਦੇ ਤੇ ਡਾਂਗਾ ਪਈਆਂ, ਉਦੋਂ ਇਹ ਜਿਹੜਾ ਜ਼ਖਮੀ ਹੋਇਆ। ਇਸ ਕਰਕੇ ਇਹਦੀ ਨਿਗਾਹ 'ਚ ਹੋਣ ਕਰਕੇ ਹੀ ਬਾਅਦ ਵਿੱਚ ਵੀ ਇਹਨੇ ਇਹ ਮਤਲਬ ਕਿ ਬੇਨਤੀ ਕੀਤੀ ਸਿੱਖ ਸੰਗਤ ਨੂੰ ਕਿ ਮੈਂ ਓਨਾ ਚਿਰ ਇਲਾਜ ਨਹੀਂ ਕਰਾਉਣਾ ਜਿੰਨਾ ਚਿਰ ਗੁਰੂ ਗ੍ਰੰਥ ਸਾਹਿਬ ਸਰੂਪ ਸਰੂਪਾਂ ਨੂੰ ਚੋਰੀ ਕਰਨ ਵਾਲਿਆਂ ਦੇ ਮਤਲਬ ਕਿ ਜੇ ਪਤਾ ਨਹੀਂ ਲੱਗ ਜਾਂਦਾ, ਜਾਂ ਜਿਵੇਂ ਕਿ ਸਿੱਖ ਜਥੇਬੰਦੀਆਂ ਦੇ ਕੁਝ ਵੀਰ ਫੜੇ ਹੋਏ ਸੀਗੇ, ਉਹਨਾਂ ਨੂੰ ਰਿਹਾ ਨਹੀਂ ਕਰ ਦਿੱਤਾ ਜਾਂਦਾ।
ਪਰ ਸਰਦਾਰ ਦਰਸ਼ਨ ਸਿੰਘ ਜੀ, ਆਖਿਰ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਸੀ, ਕਾਫੀ ਸਿੱਖ ਸੰਗਤ ਉੱਥੇ ਮੌਜੂਦ ਸੀ, ਹੋਰ ਵੀ ਬੜੇ ਸਿੱਖ ਆਗੂ ਮੌਜੂਦ ਸੀ, ਨੌਜਵਾਨ ਵੀ ਮੌਜੂਦ ਸੀ, ਪਰ ਸਵਾਲ ਇਹੀ ਹੈ ਕਿ ਆਖਿਰ ਰੁਪਿੰਦਰ ਸਿੰਘ ਤੇ ਜਸਵਿੰਦਰ ਸਿੰਘ ਹੀ ਪੁਲਿਸ ਦੀ ਨਜ਼ਰ 'ਚ ਕਿਉਂ ਆਇਆ? ਹੋਰ ਕਿਸੇ ਤੇ ਇਹ ਪਰਚਾ ਦਰਜ ਕਿਉਂ ਨਹੀਂ ਕੀਤਾ ਗਿਆ? ਕਿਉਂ ਇਹਨਾਂ ਦੋਨਾਂ ਨੂੰ ਚੁਣਿਆ ਗਿਆ?
ਦੇਖੋ ਜੀ, ਮੈਂ ਜਿਵੇਂ ਪਹਿਲਾਂ ਤੁਹਾਨੂੰ ਬੇਨਤੀ ਕਰ ਚੁੱਕਿਆ ਕਿ ਜਿਸ ਦਿਨ ਤੋਂ ਸਰੂਪ ਗੁੰਮ ਹੋਏ ਸੀ ਪਹਿਲੀ ਜੂਨ ਤੋਂ, ਉਸ ਦਿਨ ਤੋਂ ਹੀ ਲੈ ਕੇ ਇਹ ਸਾਰੀ ਜਿਹੜੀ ਹੈ ਗਤੀਵਿਧੀਆਂ ਵਿੱਚ ਸ਼ਾਮਲ ਸੀ ਤੇ ਸਰੂਪ ਲੱਭਣ ਦੇ ਵਾਸਤੇ, ਵਾਹਿਗੁਰੂ ਚੋਰ ਨੂੰ ਚੋਰਾਂ ਲੱਭਣ ਵਾਸਤੇ, ਤੇ ਇਸ ਕਰਕੇ ਪੁਲਿਸ ਦੀ ਨਿਗਾਹ ਵਿੱਚ ਸੀ ਮੇਰੇ ਆਪਣੇ ਅੰਦਾਜ਼ੇ ਨਾਲ। ਬਾਕੀ ਸਮੇਂ ਦੀ ਨਜ਼ਾਕਤ ਦੇਖਦੇ ਹੋਏ ਬਾਦਲ ਸਰਕਾਰ ਨੂੰ ਅਸਲੀ ਦੋਸ਼ੀ ਲੱਭੇ ਨਹੀਂ, ਬਸ ਉਹ ਸਮੇਂ ਨੂੰ ਪਹਿਚਾਣਦੇ ਹੋਏ ਫਟਾਫਟ ਇਹਨਾਂ ਉੱਤੇ ਕੇਸ ਝੂਠਾ ਪਾ ਦਿੱਤਾ ਗਿਆ।
ਰੁਪਿੰਦਰ ਸਿੰਘ ਜ਼ਖਮੀ ਹੋ ਗਿਆ ਸੀ, ਜਿਸ ਦੇ ਸੱਟ ਲੱਗ ਗਈ ਸੀ, ਉਸ ਵੇਲੇ ਕਿੱਥੇ ਰਿਹਾ? ਜੋ ਜਿਸ ਤਰ੍ਹਾਂ ਪਹਿਲਾਂ ਦੱਸਿਆ ਜਾ ਰਿਹਾ ਕਿ ਇਲਾਜ ਕਰਵਾਉਣ ਤੋਂ ਇਨਕਾਰ ਕੀਤਾ ਸੀ, ਔਰ ਲਾਠੀਚਾਰਜ ਤੋਂ ਕਿੰਨੇ ਦਿਨ ਬਾਅਦ ਇਹ ਗ੍ਰਿਫਤਾਰੀ ਹੋਈ ਹੈ?
ਜਿਹੜਾ ਹੈ ਤੁਸੀਂ ਕਹਿ ਰਹੇ ਹੋ ਉਹ ਤਾਂ ਮੇਰੇ ਖਿਆਲ ਅੰਦਾਜ਼ਨ ਕੋਈ ਚੌਦਾਂ ਤਰੀਕ ਨੂੰ ਇਹ ਘਟਨਾ ਵਾਪਰੀ ਹੈ ਲਾਠੀਚਾਰਜ ਦੀ, ਸਾਨੂੰ ਪੰਦਰਾਂ ਸ਼ਾਮ ਨੂੰ ਇਹਦੇ ਨਾਲ ਸੰਪਰਕ ਹੋ ਸਕਿਆ।
ਤੇ ਅਸੀਂ ਇਹਨੂੰ ਉੱਥੇ ਮੈਡੀਕਲ ਕਾਲਜ ਗੁਰੂ ਗੋਬਿੰਦ ਸਿੰਘ ਫਰੀਦਕੋਟ ਵਿਖੇ ਲੈ ਕੇ ਗਏ, ਐਕਸਰੇ ਕਰਵਾਇਆ ਤੇ ਉਹਨਾਂ ਨੇ ਕਿਹਾ ਵੀ ਇੱਥੇ ਦਾਖਲ ਹੋਣਾ ਪਊਗਾ। ਪਰ ਸਿੱਖ ਜਥੇਬੰਦੀਆਂ ਨੇ ਇਹ ਗੱਲ ਕਹੀ ਸੀ ਕਿ ਆਪਾਂ ਕਿਸੇ ਚੰਗੇ ਵਧੀਆ ਮਤਲਬ ਕਿ ਹਸਪੀਟਲ 'ਚ ਇਲਾਜ ਕਰਾਉਣਾ, ਕਿਉਂਕਿ ਐਮ ਆਰ ਆਈ ਜਿਹੜੀ ਕਰਨੀ ਇਹਨਾਂ ਨੇ ਡੇਟ ਕਾਫੀ ਅੱਗੇ ਦੇ ਲੰਮੀ ਦੇ ਦਿੱਤੀ ਹੈ, ਵੀ ਆਪਾਂ ਜਲਦੀ ਤੋਂ ਜਲਦੀ ਕਰਾਉਣਾ ਇਲਾਜ। ਤੇ ਉਹਨਾਂ ਨੇ ਜਿਹੜਾ ਹੈ ਸਿੱਖ ਜਥੇਬੰਦੀਆਂ ਨੇ, ਜਿਵੇਂ ਕਿ ਭਾਈ ਸੇਵਾ, ਭਾਈ ਕਨ੍ਹਈਆ ਸੇਵਾ, ਕੈਂਸਰ ਸੇਵਾ ਸੁਸਾਇਟੀ ਹੈਗੀ ਹੈ ਫਰੀਦਕੋਟ ਵਿਖੇ, ਉਹਨਾਂ ਨੇ ਮਤਲਬ ਕਿ ਆਪਣੇ ਉੱਦਮ ਨਾਲ ਲਿਜਾ ਕੇ ਅਪੋਲੋ 'ਚ ਦਾਖਲ ਕਰਾਇਆ ਸੀ ਇਹਨੂੰ ਜੀ।
ਪਰ ਇਹਨਾਂ ਨੂੰ ਗ੍ਰਿਫਤਾਰੀ ਦਾ ਜਿਹੜੀ ਕਾਰਵਾਈ ਆ ਉਹ ਕਦੋਂ ਸ਼ੁਰੂ ਹੋਈ? ਪਹਿਲਾਂ ਰੁਪਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਕੀ ਇਹਦੇ ਤੋਂ ਕੋਈ ਪੁੱਛਗਿੱਛ ਹੋਈ ਜਾਂ ਪਹਿਲਾਂ ਇਸ ਦੇ ਭਰਾ ਜਸਵਿੰਦਰ ਨੂੰ ਘਰੋਂ ਗ੍ਰਿਫਤਾਰ ਕੀਤਾ ਗਿਆ?
ਨਹੀਂ, ਸਾਨੂੰ ਸਾਰਿਆਂ ਇਕੱਠਿਆਂ ਨੂੰ, ਮੈਨੂੰ ਵੀ ਤੇ ਰੁਪਿੰਦਰ ਸਿੰਘ ਨੂੰ ਤੇ ਜਸਵਿੰਦਰ ਸਿੰਘ ਨੂੰ। ਜਸਵਿੰਦਰ ਸਿੰਘ ਨੂੰ ਮੇਰੇ ਘਰੋਂ ਚੱਕਿਆ ਸੀ ਤੇ ਰੁਪਿੰਦਰ ਸਿੰਘ ਤੇ ਮੈਂ ਕਿਸੇ ਹੋਰ ਦੇ ਘਰੇ ਸੀ, ਗੁਪਤ ਜਗ੍ਹਾ ਤੇ ਮਤਲਬ ਕਿ ਮੌਜੂਦ ਸੀ। ਉੱਥੋਂ ਸਾਨੂੰ ਇਹਨਾਂ ਨੇ ਸੋਲਾਂ ਤੇ ਸਤਾਰਾਂ ਦੀ ਰਾਤ ਨੂੰ, ਜਿਵੇਂ ਕਿ ਅੱਜ ਸੋਲਾਂ ਤਰੀਕ ਹੈ, ਅੱਜ ਰਾਤ ਨੂੰ ਚੱਕਿਆ ਇਹਨਾਂ ਨੇ ਲਗਭਗ ਕੋਈ ਸਵਾ ਇੱਕ ਵਜੇ ਦੇ ਕਰੀਬ।
ਤੁਹਾਡੇ ਤੋਂ ਵੀ ਪੁੱਛਗਿੱਛ ਕੀਤੀ ਗਈ ਔਰ ਤੁਹਾਡੇ ਸਾਹਮਣੇ ਕੀ ਤੁਹਾਡੇ ਲੜਕਿਆਂ ਤੋਂ ਪੁੱਛਗਿੱਛ ਕੀਤੀ ਗਈ, ਔਰ ਜੋ ਤੁਹਾਡੇ ਤੋਂ ਪੁੱਛਗਿੱਛ ਕੀਤੀ ਗਈ ਉਸ ਦੌਰਾਨ ਪੁਲਿਸ ਨੇ ਕੀ ਪੁੱਛਿਆ ਤੁਹਾਡੇ ਤੋਂ?
ਨਹੀਂ, ਮੇਰੇ ਮੈਥੋਂ ਕੋਈ ਪੁੱਛ ਗਿੱਛ ਕੀਤੀ, ਵੈਸੇ ਤਾਂ ਸੁਭਾਵਿਕ ਪੁੱਛ ਗਿੱਛ ਵੀ ਤੁਸੀਂ ਕੀ ਕੰਮ ਕਰਦੇ ਹੋ, ਕਿ ਇਹੋ ਜਿਹੀਆਂ ਗੱਲਾਂ ਪੁੱਛੀਆਂ ਗਈਆਂ। ਮੈਥੋਂ ਨਹੀਂ ਪੁੱਛਿਆ ਕੁਛ, ਮੈਨੂੰ ਸਾਈਡ 'ਤੇ ਬਹਾ ਦਿੱਤਾ ਗਿਆ ਤੇ ਜਸਵਿੰਦਰ ਸਿੰਘ ਨੂੰ ਵੀ ਇੱਕ ਵਾਰੀ ਸਾਈਡ 'ਤੇ ਕਰ ਦਿੱਤਾ ਗਿਆ ਸੀ, ਰੁਪਿੰਦਰ ਸਿੰਘ ਨੂੰ ਵੀ ਇੱਕ ਵਾਰੀ ਸਾਈਡ 'ਤੇ ਕਰ ਦਿੱਤਾ ਗਿਆ ਸੀ ਤੇ ਅਮਨੇ ਨੂੰ ਵੀ ਸਾਈਡ 'ਤੇ ਕਰਦੇ, ਗੁਰਲਾਲ ਸਿੰਘ ਨੂੰ ਇਹਨਾਂ ਨੇ ਮਤਲਬ ਕਿ ਮੇਰੇ ਸਾਹਮਣੇ ਲਗਭਗ ਕੁੱਟਿਆ ਸੀ ਜੀ, ਗੁਰਲਾਲ ਸਿੰਘ ਨੂੰ।
ਤੁਹਾਡੀ ਆਪਣੇ ਲੜਕਿਆਂ ਨਾਲ ਗੱਲ ਹੋਈ ਹੋਏਗੀ, ਪੁਲਿਸ ਨੇ ਆਖਿਰ ਇਹਨਾਂ ਤੋਂ ਕੀ ਸਵਾਲ ਪੁੱਛੇ, ਕੀ ਕੁਛ ਇਹਨਾਂ ਤੋਂ ਪੁੱਛਿਆ ਗਿਆ?
ਨਹੀਂ, ਮੇਰੀ ਮੇਰੇ ਲੜਕਿਆਂ ਨਾਲ ਕੋਈ ਗੱਲਬਾਤ ਨਹੀਂ ਹੋਈ ਜੀ, ਐਵੇਂ ਮੈਂ ਤੁਹਾਨੂੰ ਝੂਠ ਮਾਰ ਦਿਆਂ। ਜਦੋਂ ਮੈਂ ਲਗਭਗ ਸ਼ਾਇਦ ਅਠਾਰਾਂ ਤਰੀਕ ਸੀਗੀ ਸ਼ਾਮ ਨੂੰ, ਜਦੋਂ ਮੈਂ ਇੱਥੇ ਸੀ ਐਸ ਸਟਾਫ 'ਚ ਮਿਲਿਆ ਇਹਨਾਂ ਨੂੰ, ਜਸਵਿੰਦਰ ਸਿੰਘ ਨੂੰ ਕੇਵਲ, ਉਹਦੇ ਪੈਰ ਸੁੱਜੇ ਹੋਏ ਸੀਗੇ ਜੀ, ਜਿਵੇਂ ਲੱਗਦਾ ਸੀ ਜਿਵੇਂ ਉਹਨਾਂ ਨੂੰ ਤਲੀਆਂ ਤੋਂ ਕੁੱਟਿਆ ਗਿਆ ਹੋਵੇ। ਕੰਨਾਂ 'ਤੇ ਵੀ ਥੋੜ੍ਹਾ ਜਿਹਾ ਉਹਨਾਂ ਦੇ ਮਤਲਬ ਕਿ ਨਿਸ਼ਾਨ ਸੀ, ਸ਼ਾਇਦ ਕੋਈ ਲੱਫੜ ਮਾਰੇਗਾ ਜਾਂ ਹੋਰ ਕੁਝ ਕੀਤਾ ਗਿਆ ਹੋਵੇ।
ਪਰ ਉਸ ਤੋਂ ਬਾਅਦ ਉਸ ਗੱਲ ਨੂੰ ਕਾਫੀ ਦਿਨ ਹੋ ਚੁੱਕੇ ਆ, ਹੁਣ ਰੁਪਿੰਦਰ ਸਿੰਘ ਹਸਪੀਟਲ ਦੇ ਵਿੱਚ ਪੀਜੀਆਈ ਦੇ ਵਿੱਚ ਦਾਖਲਾ। ਹੁਣ ਉਸ ਤੋਂ ਬਾਅਦ ਵੀ ਤੁਹਾਡੀ ਲਗਾਤਾਰ ਆਪਣੇ ਲੜਕੇ ਨਾਲ ਗੱਲਬਾਤ ਹੋ ਰਹੀ ਹੋਊਗੀ, ਕੀ ਪੁੱਛਗਿੱਛ ਕਰ ਰਹੀ ਸੀ ਪੁਲਿਸ, ਕੀ ਕਿਸੇ ਕਿਸਮ ਦੇ ਕੋਈ ਦਬਾਅ ਦੀ ਗੱਲ ਸਾਹਮਣੇ ਆ ਰਹੀ ਹੈ?
ਨਹੀਂ, ਮੈਂ ਇਸ ਬਾਰੇ ਉਹਨਾਂ ਨਾਲ ਗੱਲ ਨਹੀਂ ਕੀਤੀ ਕਿਉਂਕਿ ਜ਼ੇਰੇ ਇਲਾਜ ਹੈ, ਮੈਂ ਬੱਚੇ ਨੂੰ ਇਸ ਤਰੀਕੇ ਪੁੱਛਣਾ ਠੀਕ ਨਹੀਂ ਸਮਝਦਾ ਗਾ, ਕਿਉਂਕਿ ਮਾਨਸਿਕ ਤੌਰ 'ਤੇ ਬੱਚਾ ਪਹਿਲਾਂ ਹੀ ਵਿਚਾਰਾ ਪਰੇਸ਼ਾਨ ਹੈ।
ਇੱਕ ਸਭ ਤੋਂ ਵੱਡਾ ਸਵਾਲ ਹੈ, ਏਜੰਸੀਆਂ ਵੀ ਔਰ ਪੁਲਿਸ ਵੀ ਇਸੇ ਗੱਲ ਨੂੰ ਲੈ ਕੇ ਸਭ ਤੋਂ ਵੱਡੇ ਸਵਾਲ ਉੱਠ ਰਹੇ ਹੈ ਕਿ ਸੁਖਜੀਤ ਸਿੰਘ ਦਿਓਲ ਜਿਹੜੇ ਆਸਟ੍ਰੇਲੀਆ ਦਾ ਇਹਨਾਂ ਦਾ ਦੋਸਤ ਦੱਸਿਆ ਜਾ ਰਿਹਾ, ਜਿਸ ਦਾ ਇਹਨਾਂ ਨਾਲ ਤਾਲਮੇਲ ਦੱਸਿਆ ਜਾ ਰਿਹਾ ਔਰ ਉਸਨੇ ਇਹਨਾਂ ਨੂੰ ਬਾਹਰੋਂ ਪੈਸੇ ਵੀ ਭੇਜੇ ਦੱਸੇ ਜਾ ਰਹੇ ਆ, ਆਖਿਰ ਕਿਸ ਤਰ੍ਹਾਂ ਸੁਖਜੀਤ ਦੀ ਰੁਪਿੰਦਰ ਸਿੰਘ ਔਰ ਜਸਵਿੰਦਰ ਸਿੰਘ ਦੇ ਨਾਲ ਜਾਣ ਪਹਿਚਾਣ ਹੈ, ਕਦੋਂ ਤੋਂ ਆ?
ਨਹੀਂ, ਜਸਵਿੰਦਰ ਸਿੰਘ ਨਾਲ ਉਹਦੀ ਕੋਈ ਜਾਣ ਪਛਾਣ ਨਹੀਂ ਸੀ, ਰੁਪਿੰਦਰ ਸਿੰਘ ਦਾ ਦੋਸਤ ਸੀ, ਕਿਉਂਕਿ ਸਾਡੇ ਪਿੰਡ ਉਹਨਾਂ ਦੀ ਰਿਸ਼ਤੇਦਾਰੀ ਸੀਗੀ।
ਉਹਨਾਂ ਦੇ ਮਾਸੀ ਦੇ ਲੜਕੇ ਦੀ, ਤੇ ਇਸ ਕਰਕੇ ਜਾਣ ਪਛਾਣ ਹੋਣ ਕਰਕੇ ਹੀ ਉਹਨਾਂ ਦੀ ਜਾਣ ਪਛਾਣ ਹੋਈ ਹੈ। ਤੇ ਉਹਨਾਂ ਨੇ ਹੀ ਕਿਹਾ ਸੀਗਾ ਭਾਈ ਰੁਪਿੰਦਰ ਸਿੰਘ ਨੂੰ ਕਿ ਵੀਰ ਜੀ, ਤੁਸੀਂ ਕਿਤੇ ਮਤਲਬ ਇਲਾਜ ਦੇ ਪੱਖੋਂ ਮੰਜੇ ਤੇ ਪਏ ਨਾ ਰਹਿ ਜਾਓ, ਤੇ ਇਸ ਕਰਕੇ ਸਾਰੀਆਂ ਅਸੀਂ ਭੈਣ ਭਰਾ ਰਲ ਕੇ ਅਸੀਂ ਜਿਹੜਾ ਤੁਸੀਂ ਮਤਲਬ ਕਿ ਤੁਹਾਡੀ ਮਦਦ ਕਰਨੀ ਚਾਹੁੰਦੇ ਹਾਂ, ਅਸੀਂ ਪੈਸੇ ਭੇਜਾਂਗੇ, ਤੁਸੀਂ ਸਾਨੂੰ ਆਪਣਾ ਅਕਾਊਂਟ ਨੰਬਰ ਦੱਸ ਦੇਣਾ।
ਪਰ ਜਿਸ ਤਰ੍ਹਾਂ ਜਿਹੜੀ ਫੋਨ ਕਾਲ ਦੀ ਇੱਕ ਆਡੀਓ ਰਿਲੀਜ਼ ਕੀਤੀ ਹੈ ਪੁਲਿਸ ਨੇ, ਉਹਨਾਂ ਦਾ ਕਹਿਣਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਦੋਵਾਂ ਦੀ ਕੋਈ ਗੱਲਬਾਤ ਹੋਈ ਹੈ ਔਰ ਪੈਸੇ ਦੇ ਲੈਣ ਦੇਣ ਦੀ ਗੱਲ ਹੋਈ ਹੈ, ਆਖਿਰ ਉਹਦੇ 'ਚ ਕਿੰਨੀ ਸੱਚਾਈ ਹੈ?
ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ ਰੁਪਿੰਦਰ ਸਿੰਘ ਦਾ ਦੋਸਤ ਹੈ ਸੁਖਜੀਤ ਸਿੰਘ, ਜਿਹੜਾ ਕਿ ਆਸਟ੍ਰੇਲੀਆ ਤੋਂ ਹੈ। ਉਹਨਾਂ ਨੇ ਮਦਦ ਵਾਸਤੇ, ਇਲਾਜ ਵਾਸਤੇ ਪੈਸੇ ਦੇਣ ਦੀ ਗੱਲ ਕੀਤੀ, ਨਾ ਕਿ ਕਿਸੇ ਹੋਰ ਘਟੀਆ ਕਰਮ ਵਾਸਤੇ। ਬਾਕੀ ਜਿਹੜੀ ਤੁਸੀਂ ਗੱਲ ਕਰਦੇ ਅੰਗਾਂ ਦੀ, ਉਹ ਵੀ ਜਿਹੜੇ ਇਹਨਾਂ ਨੇ ਬਰਗਾੜੀ ਵਿਖੇ ਜਿਹੜੇ ਪੱਤਰੇ ਖਿਲਾਰੇ ਗਏ ਸੀ ਕਿਸੇ ਦੁਸ਼ਟ ਵੱਲੋਂ, ਉਹ ਉਹਨਾਂ ਦੀ ਸਾਂਭ ਸੰਭਾਲ ਦੇ ਬਾਰੇ ਕੋਈ ਗੱਲ ਹੋਈ ਹੈ, ਹੋਰ ਨਜਾਇਜ਼ ਕੋਈ ਨਹੀਂ ਕਿਸੇ ਕਿਸਮ ਦੀ।
ਕਿ ਉਸ ਤੋਂ ਪਹਿਲਾਂ ਵੀ ਕੋਈ ਗੱਲਬਾਤ ਹੋਈ ਸੀ? ਉਸ ਤੋਂ ਪਹਿਲਾਂ ਮਿਲਣ ਦੇ ਲਈ ਵੀ ਇੱਥੇ ਆਇਆ ਸੀ ਸੁਖਜੀਤ ਸਿੰਘ ਦਿਓਲ, ਔਰ ਕਿੰਨੀ ਦੇਰ ਪਹਿਲਾਂ ਮਿਲ ਕੇ ਗਏ ਇੱਥੇ ਔਰ ਕਿੱਥੇ ਆਪਸ 'ਚ ਕਿੰਨੀਆਂ ਮੁਲਾਕਾਤਾਂ ਹੋਈਆਂ ਇਹਨਾਂ ਦੀਆਂ?
ਨਹੀਂ, ਮੈਨੂੰ ਤਾਂ ਇੱਕ ਵਾਰ ਹੀ ਪਤਾ ਹੈ, ਜਿਹੜੇ ਕਿ ਉਹ ਆਏ ਸੀਗੇ, ਉਹਨਾਂ ਨੇ ਕੋਈ ਸ਼ਾਇਦ ਕਿਸੇ ਬਿੱਗ ਬਾਜ਼ਾਰ ਜਾਂ ਨਾਂ ਲੈਂਦੇ ਆ, ਮਤਲਬ ਕਿ ਉੱਥੋਂ ਜਾ ਕੇ ਇਹਨਾਂ ਨੇ ਜਿਹੜਾ ਸਮਾਨ ਖਰੀਦਿਆ ਸੀਗਾ, ਉਹਦੇ ਬਾਰੇ ਮੈਨੂੰ ਪਤਾ, ਹੋਰ ਜ਼ਿਆਦਾ ਨਹੀਂ।
ਉਸ ਤੋਂ ਬਾਅਦ ਤੁਹਾਡੀ ਜਦੋਂ ਇਹ ਪਰਚਾ ਦਰਜ ਕਰ ਦਿੱਤਾ ਗਿਆ, ਕੇਸ ਦਰਜ ਕਰ ਦਿੱਤਾ ਗਿਆ, ਉਸ ਤੋਂ ਬਾਅਦ ਸੁਖਜੀਤ ਦਿਓਲ ਨਾਲ ਕੋਈ ਤੁਹਾਡੀ ਗੱਲ ਹੋਈ ਹੈ ਫੋਨ ਤੇ?
ਨਹੀਂ ਜੀ, ਉਹ ਤੋਂ ਬਾਅਦ ਨਹੀਂ।
ਤੁਹਾਨੂੰ ਕੀ ਲੱਗਦਾ ਕਿ ਜਿਸ ਤਰ੍ਹਾਂ ਪੁਲਿਸ ਇਲਜ਼ਾਮ ਲਾ ਰਹੀ ਹੈ, ਆਸਟ੍ਰੇਲੀਆ ਵਾਲੇ ਲੜਕੇ ਦਾ ਵੀ ਨਾਮ ਸਾਫ਼ ਤੌਰ ਤੇ ਲਿਆ ਜਾ ਰਿਹਾ ਕਿ ਉਹਨਾਂ ਵੱਲੋਂ ਕਿਸੇ ਏਜੰਸੀਆਂ ਥਰੂ ਇਹ ਤੁਹਾਡੇ ਲੜਕੇ ਨਾਲ ਤਾਲਮੇਲ ਕਰਕੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਤਾਂ ਇੱਕ ਆਡੀਓ ਰਿਲੀਜ਼ ਕੀਤੀ ਗਈ ਹੈ ਬਾਹਰੋਂ ਸੁਖਜੀਤ ਦਿਓਲ ਵੱਲੋਂ ਵੀ, ਕੀ ਸੁਖਜੀਤ ਦਿਓਲ ਤੁਹਾਡੇ ਕਹਿਣ ਤੇ ਇੰਡੀਆ ਆ ਕੇ ਸਫਾਈ ਦੇਣ ਲਈ ਤਿਆਰ ਹੈ?
ਹਾਂਜੀ ਬਿਲਕੁਲ, ਉਹ ਮੈਂ ਲੋਕਾਂ ਤੋਂ ਸੁਣਿਆ, ਮੈਂ ਆਪ ਨਹੀਂ ਅਜੇ ਕੋਈ ਸੁਣੀ ਆਡੀਓ ਵਗੈਰਾ ਜਾਂ ਕੋਈ ਹੋਰ ਮਤਲਬ ਕਿਸੇ ਕਿਸਮ ਦੀ ਟੇਪ, ਪਰ ਮੈਨੂੰ ਜਿਨ੍ਹਾਂ ਨੇ ਸੁਣੀ, ਜਿਨ੍ਹਾਂ ਤੋਂ WhatsApp ਤੇ ਆਈ ਜਾਂ ਕਿਤੇ ਵੀ ਆਈ ਹੈ, ਉਹ ਦੱਸਦੇ ਆ ਕਿ ਜਦੋਂ ਵੀ ਤੁਸੀਂ ਮੈਨੂੰ ਸੱਦੋਗੇ ਮੈਂ ਆਉਣ ਲਈ ਤਿਆਰ ਹਾਂ, ਮੈਂ ਆਪਣੀ ਸਫਾਈ ਬਕਾਇਦਾ ਸਹੀ ਸਲਾਮਤ ਦੇਵਾਂਗਾ, ਬੇਫਿਕਰ ਹੋ ਕੇ।
ਸਿੱਖ ਜਥੇਬੰਦੀਆਂ ਲਗਾਤਾਰ ਸਮਰਥਨ ਕਰ ਰਹੀਆਂ ਰੁਪਿੰਦਰ ਸਿੰਘ ਔਰ ਜਸਵਿੰਦਰ ਸਿੰਘ ਦਾ।
ਹਾਂਜੀ,
ਕੀ ਲੱਗਦਾ ਤੁਹਾਨੂੰ ਆਪਣੇ ਲੜਕਿਆਂ ਤੇ ਕਿੰਨਾ ਕੁ ਯਕੀਨ ਹੈ? ਕੀ ਪੁਲਿਸ ਦੀ ਕਹਾਣੀ ਤੇ ਤੁਹਾਨੂੰ ਯਕੀਨ ਹੈ?
ਦੇਖੋ, ਮੈਨੂੰ ਮੇਰੇ ਬੱਚੇ ਨੇ, ਮੈਂ ਉਹਨਾਂ ਦਾ ਬਾਪ ਹਾਂ, ਕਿਉਂਕਿ ਮੈਂ ਉਹਨਾਂ ਦੀ ਨਿੱਜੀ ਜ਼ਿੰਦਗੀ ਤੋਂ ਜਾਣੂ ਹਾਂ। ਉਹ ਇਹੋ ਜਿਹਾ ਕਦੇ ਵੀ ਮਤਲਬ ਕਿ ਘਟਨਾਕ੍ਰਮ ਜਿਹੜਾ ਕਿ ਆਪਾਂ ਸਾਡੇ ਤੇ ਦੋਸ਼ ਲੈ ਯਾਨੀ ਕਰਨਾ ਤਾਂ ਕਿਸੇ ਸੋਚ ਤੱਕ ਵੀ ਨਹੀਂ ਸਕਦੇ, ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਉਪਦੇਸ਼ ਨੂੰ ਕਮਾਉਣ ਵਾਲੇ ਇਨਸਾਨ ਹਾਂ। ਅਸੀਂ ਜਾਨ ਤਾਂ ਦੇ ਸਕਦੇ ਹਾਂ ਗੁਰੂ ਗ੍ਰੰਥ ਸਾਹਿਬ ਦੀ ਆਨ ਸ਼ਾਨ ਵਾਸਤੇ, ਪਰ ਇਹੋ ਜਿਹਾ ਘਟੀਆ ਕਰਮ ਨਹੀਂ ਕਰ ਸਕਦੇ ਕਦੇ ਵੀ, ਭੁੱਲ ਕੇ ਵੀ ਸੁਪਨੇ 'ਚ ਵੀ ਨਹੀਂ ਸੋਚ ਸਕਦੇ ਸੀ।
ਸਰਦਾਰ ਦਰਸ਼ਨ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਗੁਰਸਿੱਖ ਹੋ, ਤੁਹਾਡੇ ਲੜਕੇ ਗੁਰਸਿੱਖ ਨੇ, ਪਰ ਹੋਰ ਵੀ ਕਈ ਥਾਵਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਾਮਲੇ ਸਾਹਮਣੇ ਆਏ ਨੇ, ਉਹਨਾਂ ਮਾਮਲਿਆਂ ਦੇ ਵਿੱਚ ਵੀ ਕਈ ਗ੍ਰੰਥੀ ਸਿੰਘ ਗ੍ਰਿਫਤਾਰ ਕੀਤੇ ਗਏ ਨੇ, ਤਾਂ ਇਸ ਤਰ੍ਹਾਂ ਇੱਕ ਗੁਰਸਿੱਖ ਹੋਣਾ ਕੀ ਤੁਹਾਨੂੰ ਬੇਕਸੂਰ ਸਾਬਤ ਕਰਨ ਲਈ, ਤੁਹਾਡੇ ਲੜਕਿਆਂ ਨੂੰ ਬੇਕਸੂਰ ਸਾਬਤ ਕਰਨ ਦੇ ਲਈ ਕਾਫੀ ਹੈ?
ਦੇਖੋ ਜੀ, ਮੈਂ ਇੱਕ ਬੇਨਤੀ ਕਰ ਦਿੰਦਾ, ਮੇਰੀ ਆਪਣੀ ਤਰੇਹਠ ਸਾਲ ਦੀ ਉਮਰ ਹੈ ਲਗਭਗ।
ਤਰੇਹਠ ਸਾਲ ਦੀ ਉਮਰ ਜਦੋਂ ਮੈਂ ਸੁਰਤ ਸੰਭਾਲੀ, ਅੱਜ ਤੱਕ ਮੈਂ ਕਿਸੇ ਪਵਿੱਤਰ ਗ੍ਰੰਥ ਜਿਵੇਂ ਕਿ ਗੀਤਾ ਜਾਂ ਰਮਾਇਣ ਦੇ ਅਜੇ ਤੱਕ ਪੱਤਰੇ ਖਿਲਰੇ ਮੈਂ ਕਿਤੇ ਨਹੀਂ ਦੇਖੇ, ਮਾਫ ਕਰਨਾ, ਜਾਂ ਕੁਰਾਨ ਦੇ, ਪਵਿੱਤਰ ਕੁਰਾਨ ਦੇ ਮੈਂ ਪੱਤਰੇ ਖਿਲਰੇ ਨਹੀਂ ਵੇਖੇ, ਨਾ ਹੀ ਕਿਸੇ ਬਾਈਬਲ ਦੇ ਖਿਲਰੇ ਵੇਖੇ ਹੈ। ਜੇ ਕੋਈ ਇੱਕ ਹਿੰਦੂ ਇਸ ਤਰੀਕੇ ਨਹੀਂ ਕਰ ਸਕਦਾ, ਮੁਸਲਮਾਨ ਨਹੀਂ ਕਰ ਸਕਦਾਗਾ, ਈਸਾਈ ਨਹੀਂ ਕਰ, ਸਿੱਖ ਕਿਵੇਂ ਕਰ ਲੂਗਾ? ਕਦੇ ਕਦਾਚਿਤ ਨਹੀਂ ਹੋ ਸਕਦਾ। ਇਹ ਕਿਹੜੀਆਂ ਏਜੰਸੀਆਂ ਦਾ ਕੰਮ ਹੈ, ਇਸ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ, ਇਹ ਤਾਂ ਸਰਕਾਰ ਦਾ ਕੰਮ ਹੈ, ਉਸ ਦੀ ਭਾਲ ਕਰਨਾ।
ਕੀ ਤੁਹਾਡੀ ਕੋਈ ਸਰਕਾਰੀ ਨੁਮਾਇੰਦੇ ਨਾਲ, ਪ੍ਰਸ਼ਾਸਨ ਨਾਲ ਤਾਂ ਤੁਹਾਡੀ ਗੱਲਬਾਤ ਹੁੰਦੀ ਰਹੀ ਹੋਏਗੀ, ਕੀ ਸਰਕਾਰ ਦੀ ਤਰਫੋਂ ਕੋਈ ਨੁਮਾਇੰਦਾ ਤੁਹਾਡੇ ਨਾਲ ਮਿਲਣ ਆਇਆ, ਗੱਲਬਾਤ ਕਰਨ ਆਇਆ? ਸਰਕਾਰ ਦੀ ਮਨਸ਼ਾ ਤੁਹਾਨੂੰ ਕਿਸ ਤਰ੍ਹਾਂ ਹੀ ਲੱਗਦੀ ਹੈ?
ਨਹੀਂ, ਮੇਰੇ ਕੋਲ ਕੋਈ ਨਹੀਂ ਆਇਆ ਜੀ।
ਜਿਸ ਦਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਚੋਰੀ ਹੋਏ ਆ ਇੱਕ ਜੂਨ ਨੂੰ, ਉਸ ਵੇਲੇ ਜਦੋਂ ਇਹ ਘਟਨਾ ਵਾਪਰੀ ਆ, ਤੁਹਾਡਾ ਲੜਕਾ ਰੁਪਿੰਦਰ ਸਿੰਘ ਔਰ ਜਸਵਿੰਦਰ ਸਿੰਘ ਉਸ ਦਿਨ ਕਿੱਥੇ ਸੀ?
ਹਾਂਜੀ, ਰੁਪਿੰਦਰ ਸਿੰਘ ਘਰੇ ਸੀ ਬਕਾਇਦਾ ਜੀ, ਚਾਹ ਪੀਣ ਲੱਗਾ ਸੀ, ਕਿਸੇ ਦਾ ਫੋਨ ਆਇਆ ਸੀ ਵੀ ਵੀਰ ਜੀ ਇਸ ਤਰੀਕੇ ਸਰੂਪ ਚੋਰੀ ਹੋ ਗਏ ਤੇ ਸਾਰੀ ਜਨਤਾ ਇਕੱਠੀ ਹੋ, ਤੁਸੀਂ ਵੀ ਆ ਜਾਓ। ਜਸਵਿੰਦਰ ਸਿੰਘ ਦੁਕਾਨ ਤੇ ਸੀ।
ਹੁਣ ਕੀ ਤੁਹਾਡੇ ਪਰਿਵਾਰ ਤੇ ਕੋਈ ਕਿਸੇ ਕਿਸਮ ਦਾ ਕੋਈ ਦਬਾਅ ਬਣਾਇਆ ਜਾ ਰਿਹਾ ਜਾਂ ਤੁਹਾਨੂੰ ਕਿਸੇ ਕਿਸਮ ਦਾ ਕੋਈ ਡਰ ਜਾਂ ਕੋਈ ਧਮਕੀ ਤਾਂ ਨਹੀਂ ਮਿਲ ਰਹੀ?
ਨਹੀਂ, ਪ੍ਰਸ਼ਾਸਨ ਵੱਲੋਂ ਕੋਈ ਧਮਕੀ ਤਾਂ ਨਹੀਂ ਮਿਲੇਗੀ, ਪਰ ਪ੍ਰਸ਼ਾਸਨ ਲਗਾਤਾਰ ਇਹ ਦਬਾਅ ਪਤਾ ਨਹੀਂ ਕਿਉਂ, ਕੀ ਕਾਰਨ ਬਣਾਈ ਬਣਾਉਣਾ ਬਣਾਉਣਾ ਚਾਹੁੰਦਾ। ਜਿਵੇਂ ਕਿ ਹੁਣ ਤੁਹਾਡੇ ਸਾਹਮਣੇ ਸੀਗੇ, ਭਾਈ ਸਾਹਿਬ ਐਡਵੋਕੇਟ ਮਿਲਣ ਆਏ ਤਾਂ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਸੀ ਤੇ ਪੁਲਿਸ ਵਾਲੇ ਰੋਕ ਰਹੇ ਸੀ, ਕਿਸੇ ਨੂੰ ਮਿਲਣ ਨਹੀਂ ਦੇ ਰਹੇ। ਇਹ ਪਤਾ ਨਹੀਂ ਉਹਨਾਂ ਦੇ ਮਨ ਵਿੱਚ ਕੀ ਹੈ ਕੀ ਨਹੀਂ, ਇਹ ਮੈਂ ਕੁਝ ਨਹੀਂ ਕਹਿ ਸਕਦਾ।
ਕੀ ਪਰਿਵਾਰ ਦੇ ਲੋਕਾਂ ਨੂੰ ਵੀ ਉਹਨਾਂ ਨਾਲ ਮਿਲਣ ਤੋਂ ਰੋਕਿਆ ਜਾ ਰਿਹਾ ਹੈ ਜਾਂ ਕੋਈ ਆਪਸ 'ਚ ਕੋਈ ਗੱਲਬਾਤ ਕਰਨ ਤੋਂ, ਜ਼ਿਆਦਾ ਸਮਾਂ ਗੱਲਬਾਤ ਕਰਨ ਤੋਂ ਵੀ ਰੋਕਿਆ ਜਾ ਰਿਹਾ? ਕਿਸ ਤਰ੍ਹਾਂ ਦੇ ਇਸ ਵੇਲੇ ਤੁਹਾਡੇ ਔਰ ਰੁਪਿੰਦਰ ਸਿੰਘ ਦੇ ਵਿੱਚ ਕਿਸ ਤਰ੍ਹਾਂ ਦੀ ਗੱਲਬਾਤ ਹੁੰਦੀ ਹੈ?
ਨਹੀਂ, ਦੇਖੋ, ਮੈਂ ਪਰਿਵਾਰ ਦਾ ਮੈਂਬਰ ਤਾਂ ਹਜੇ ਤੱਕ ਕੋਈ ਆਇਆ ਵੀ ਨਹੀਂ, ਕਿਉਂਕਿ ਦੂਰ ਕਾਫੀ ਹੈ, ਆਉਣਾ ਬੜਾ ਕਠਿਨ, ਜਿਵੇਂ ਕਿ ਮੇਰੀ ਮਿਸਿਸ ਨੂੰ ਸੁਣਦਾ ਵੀ ਨਹੀਂ, ਉਹ ਆ ਕੇ ਵੀ ਕੀ ਕਰਨਗੇ, ਠੀਕ ਹੈ ਨਾ।
ਕੀ ਉਹਨਾਂ ਨੂੰ ਮਿਲਣ ਦਿੱਤਾ ਜਾ ਰਿਹਾ ਜਿਹੜੇ ਤੁਹਾਡੇ ਸਹਿਯੋਗੀ ਆ ਰਹੇ ਨੇ ਜਾਂ ਸਿੱਖ ਜਥੇਬੰਦੀਆਂ ਤੋਂ ਲੋਕ ਆ ਰਹੇ ਨੇ ਜਾਂ ਕੋਈ ਐਡਵੋਕੇਟ ਆ ਰਹੇ ਨੇ?
ਨਹੀਂ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਵੇਂ ਕਿ ਤੁਹਾਡੇ ਸਾਹਮਣੇ ਹੋਇਆ ਬਕਾਇਦਾ ਭਾਈ ਸਾਹਿਬ ਭਾਈ ਨਵਕਿਰਨ ਸਿੰਘ ਜੀ ਮਿਲਣ ਆਏ ਸੀ ਤਾਂ ਉਹ ਜਿਹੜੇ ਮੌਕੇ ਦੇ ਮੌਜੂਦ ਹਰਬੰਸ ਸਿੰਘ ਸੀਗੇ, ਸ਼ਾਇਦ ਐਸ ਆਈ ਨੇ, ਤੇ ਉਹਨਾਂ ਨੂੰ ਉਹਨਾਂ ਨੇ ਰੋਕਣ ਦੀ ਕੋਸ਼ਿਸ਼, ਤੁਹਾਡੇ ਸਾਹਮਣੇ ਸੀ ਉਹ ਕਿਵੇਂ ਰੋਕ ਰਹੇ ਸੀਗੇ ਵੀ ਅਸੀਂ ਕਿਸੇ ਨੂੰ ਮਿਲਣ ਦੇਣਾ। ਆਪ ਤਾਂ ਪੁਲਿਸ ਵਾਲੇ ਦਸ ਦਸ ਖੜ੍ਹ ਜਾਂਦੇ ਆ ਰੁਪਿੰਦਰ ਸਿੰਘ ਦੇ ਆਲੇ ਦੁਆਲੇ ਹੋ ਕੇ, ਤੇ ਜਦੋਂ ਕੋਈ ਮਿਲਣ ਆਉਂਦਾ ਤੇ ਉਹਨਾਂ ਨੂੰ ਮਿਲਣ ਨਹੀਂ ਦਿੰਦੇ ਜੀ।
ਤੁਸੀਂ ਵਾਰੀ-ਵਾਰੀ ਹਰ ਵਾਰ ਤੁਸੀਂ ਆਪਣੇ ਦੋਨਾਂ ਲੜਕਿਆਂ ਨੂੰ ਬੇਕਸੂਰ ਦੱਸ ਰਹੇ ਹੋ, ਪਰ ਕੀ ਤੁਹਾਡੇ ਕੋਲੇ ਕੋਈ ਐਸਾ ਸਬੂਤ ਹੈ ਕਿ ਤੁਸੀਂ ਸਾਬਤ ਕਰ ਸਕੋ ਕਿ ਤੁਹਾਡੇ ਲੜਕੇ ਬੇਕਸੂਰ ਨੇ?
ਦੇਖੋ, ਮੇਰੀ ਗੱਲ ਸੁਣੋ, ਤੁਸੀਂ ਬਾਰ-ਬਾਰ ਮੈਨੂੰ ਪੁੱਛ ਰਹੇ ਹੋ, ਮੈਂ ਇੱਕ ਤੁਹਾਨੂੰ ਪ੍ਰੂਫ ਦੇਣ ਲੱਗਾ ਵੀ ਡੀਜੀਪੀ ਸਹੋਤਾ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਰੁਪਿੰਦਰ ਸਿੰਘ ਨੇ ਪੰਜ ਛੇ ਮਹੀਨੇ ਪਹਿਲਾਂ ਅੰਮ੍ਰਿਤ ਛਕਿਆ ਸੀ ਇਸ ਗੈਂਗ 'ਚ ਸ਼ਾਮਲ ਹੋਣ ਲਈ। ਮੈਂ ਤੁਹਾਨੂੰ ਇੱਕ ਇਹ ਐਵੀਡੈਂਸ ਦੇ ਰਿਹਾ, ਤਾਂ ਮੈਂ ਉਹਨਾਂ ਨੂੰ ਝੂਠਾ ਸਾਬਤ ਕਰਨ ਲਈ ਰੁਪਿੰਦਰ ਸਿੰਘ ਦੀਆਂ ਜਿਹੜੀਆਂ ਹੈ ਉਹ ਬਚਪਨ ਦੀਆਂ ਫੋਟੋਆਂ ਅੰਮ੍ਰਿਤਧਾਰੀ ਸਾਰੇ ਪ੍ਰੈਸ ਨੂੰ ਦਿਖਾਈਆਂ, ਸਾਰਿਆਂ ਨੂੰ ਦੱਸਿਆ, ਸਾਰਿਆਂ ਨੂੰ ਮਤਲਬ ਕਿ ਇਹਦੇ ਬਾਰੇ ਜਾਣਕਾਰੀ ਦਿੱਤੀ। ਕੀ ਇਹ ਮਤਲਬ ਕਿ ਇਹ ਝੂਠ ਨੂੰ ਸਾਬਤ ਕਰਨ ਲਈ ਥੋੜ੍ਹਾ ਸੀ?
ਤੁਹਾਡਾ ਕਹਿਣਾ ਕਿ ਬਚਪਨ ਤੋਂ ਹੀ ਦੋਨੋਂ ਭਰਾ ਅੰਮ੍ਰਿਤਧਾਰੀ ਨੇ ਔਰ ਇਹਨਾਂ ਨੂੰ ਝੂਠਾ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਹਾਂਜੀ ਹਾਂਜੀ ਹਾਂ, ਮੈਂ ਪਹਿਲਾਂ ਬੇਨਤੀ ਕਰ ਦਿੱਤੀ ਹੈ ਰੁਪਿੰਦਰ ਸਿੰਘ ਦੇ ਬਾਰੇ, ਜਿਵੇਂ ਡੀਜੀਪੀ ਸਾਹਿਬ ਨੇ ਕਿਹਾ ਕਿ ਇਹਨਾਂ ਨੇ ਛੇ ਮਹੀਨੇ ਪਹਿਲਾਂ ਅੰਮ੍ਰਿਤ ਛਕਿਆ ਹੈਗਾ, ਤਾਂ ਉਸ ਨੂੰ ਝੂਠਾ ਸਾਬਤ ਕੇ ਮੈਂ ਬਕਾਇਦਾ ਉਹਦੀਆਂ ਫੋਟੋ ਦਿੱਤੀਆਂ, ਸਾਰੇ ਪ੍ਰਮਾਣ ਦਿੱਤੇ, ਤੇ ਇਸ ਇਸ ਦੀ ਸੱਚਾਈ ਤਾਂ ਤੁਹਾਡੇ ਸਾਹਮਣੇ ਆ ਚੁੱਕੀ ਹੈ ਜੀ।
ਆਪਣੇ ਲੜਕਿਆਂ ਨੂੰ ਬੇਕਸੂਰ ਸਾਬਤ ਕਰਨ ਦੇ ਲਈ ਤੁਹਾਡਾ ਸੰਘਰਸ਼ ਕਦੋਂ ਤੱਕ ਜਾਰੀ ਰਹੇਗਾ?
ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲ ਮਿਲ ਜਾਂਦਾ, ਜਦੋਂ ਤੱਕ ਅਸੀਂ ਬਾ ਇੱਜ਼ਤ ਬਰੀ ਹੋ ਕੇ ਕਹਿ ਲਓ, ਰਿਹਾ ਹੋ ਕੇ ਘਰ ਨਹੀਂ ਆ ਜਾਂਦੇ, ਉਦੋਂ ਤੱਕ ਸਾਡਾ ਸੰਘਰਸ਼ ਜਾਰੀ ਹੈ। ਤੇ ਜਿੰਨਾ ਚਿਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਸਲੀ ਦੋਸ਼ੀ ਲੱਭੇ ਨਹੀਂ ਜਾਂਦੇ, ਓਨਾ ਚਿਰ ਸੰਘਰਸ਼ ਜਾਰੀ ਰਹੇਗਾ।
ਇਸ ਦਾ ਦਰਸ਼ਨ ਸਿੰਘ, ਰੁਪਿੰਦਰ ਸਿੰਘ ਔਰ ਜਸਵਿੰਦਰ ਸਿੰਘ ਦੇ ਪਿਤਾ ਨੇ, ਜਿਨ੍ਹਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਬੇਅਦਬੀ ਮਾਮਲੇ ਦੇ ਵਿੱਚ ਪੁਲਿਸ ਨੇ ਗ੍ਰਿਫਤਾਰ ਕੀਤਾ। ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੋਨੇ ਲੜਕੇ ਬੇਕਸੂਰ ਨੇ ਔਰ ਉਹਨਾਂ ਦੀ ਉਹਨਾਂ ਨੂੰ ਨਿਰਦੋਸ਼ ਸਾਬਤ ਕਰਨ ਦੇ ਲਈ ਲਗਾਤਾਰ ਸੰਘਰਸ਼ ਜਾਰੀ ਰਹੇਗਾ। ਹਾਲਾਂਕਿ ਸਿੱਖ ਸੰਗਠਨ ਇਹਨਾਂ ਦੇ ਨਾਲ ਖੜੇ ਹੋਏ ਨੇ ਔਰ ਅਸਲ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੇ ਜਾਣ ਤੱਕ ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਦਾ ਸੰਘਰਸ਼ ਜਾਰੀ ਰਹੇਗਾ।